ਹੁਣ ਏਜੰਟਾਂ ਨੇ ਪੂਰੀ ਅੱਤ ਚੁੱਕੀ ਆ, ਹੱਦ ਮੁਕਾ ਦਿੱਤੀ। ਜਿਨ੍ਹਾਂ ਜਿਨ੍ਹਾਂ ਨਾਲ ਠੱਗੀਆਂ ਕੀਤੀਆਂ, ਕਈਆਂ ਦੀਆਂ ਸਾਹਮਣੇ ਆ ਗਈਆਂ ਤੇ ਕਈਆਂ ਦੀਆਂ ਹੋ ਰਹੀਆਂ ਵੀ ਕਿਉਂ ਇਹ ਲੋਕ ਠੱਗ ਲੋਕ ਠੱਗੀਆਂ ਮਾਰ-ਮਾਰ ਕੇ ਆਪਣੇ ਘਰ ਭਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਢਾਡੀ ਸਰਦੂਲ ਸਿੰਘ ਅਣਖੀ। ਕਿਉਂਕਿ ਏਜੰਟ ਜਿਹੜੇ ਆ ਨਾ, ਹੁਣ ਏਜੰਟਾਂ ਨੇ ਪੂਰੀ ਅੱਤ ਚੁੱਕੀ ਆ, ਹੱਦ ਮੁਕਾ ਦਿੱਤੀ। ਤੇ ਏਜੰਟਾਂ ਨੇ ਆਪਣਾ ਜਿਨ੍ਹਾਂ ਜਿਨ੍ਹਾਂ ਨਾਲ ਠੱਗੀਆਂ ਕੀਤੀਆਂ, ਕਈਆਂ ਦੀਆਂ ਸਾਹਮਣੇ ਆ ਗਈਆਂ ਤੇ ਕਈਆਂ ਦੀਆਂ ਹੋ ਰਹੀਆਂ ਵੀ ਕਿਉਂ ਇਹ ਲੋਕ ਠੱਗ ਲੋਕ ਠੱਗੀਆਂ ਮਾਰ-ਮਾਰ ਕੇ ਆਪਣੇ ਘਰ ਭਰ ਰਹੇ ਨੇ। ਤੇ ਅਸੀਂ ਕਹਿੰਦੇ ਆ ਵੀ ਠੱਗਾਂ ਨੂੰ ਬਚ ਜਾਓ ਭਾਈ, ਇੱਥੇ ਕੋਈ ਕਾਰੋਬਾਰ ਕਰ ਲਓ, ਵਧੀਆ ਗੱਲ ਆ। ਤੇ ਜਿਹੜੇ ਫਿਰ ਫਸੇ ਆ ਵਿਚਾਰੇ ਗਰੀਬ, ਉਹ ਫੋਨ ਕਰਦੇ ਨੇ ਨਿਹੰਗ ਸਿੰਘਾਂ ਨੂੰ ਕਿ ਬਾਬਾ ਜੀ, ਸਾਡਾ ਮੁੰਡਾ ਕਰਜ਼ੇ 'ਚ ਡੁੱਬ ਗਿਆ ਜਾਂ ਅਸੀਂ ਕਰਜ਼ੇ 'ਚ ਡੁੱਬ ਗਏ ਤੇ ਸਾਡੀ ਮਦਦ ਕਰੋ। ਸਾਨੂੰ ਤੇ ਫਿਰ ਜਾਣਾ ਪੈਂਦਾ ਜਿੱਥੇ ਕੋਈ ਆਵਾਜ਼ ਮਾਰਦਾ, ਕਿਉਂਕਿ nihangsingh ਮਹਾਰਾਜ ਦੀ ਅਕਾਲ ਪੁਰਖ ਦੀ ਫੌਜ ਆ। ਜਦੋਂ ਸਰਕਾਰੇ ਦਰਬਾਰੇ ਕੋਈ ਨਾ ਸੁਣੇ ਮੰਨੇ ਤੇ ਫਿਰ nihangsingh ਉੱਠਦੇ ਨੇ, nihangsingh ਜਾਂਦੇ ਰਹੇ ਨੇ ਤੇ ਹੁਣ ਤੱਕ ਵੀ ਜਾਵਾਂਗੇ। ਆ ਹੁਣ ਵੀ ਮੈਨੂੰ ਇੱਕ ਫੋਨ ਆਇਆ ਫਿਰੋਜ਼ਪੁਰ ਤੋਂ ਤੇ ਅਸੀਂ ਰੱਖਿਆ ਸਮਾਂ ਤੇ ਜਾਵਾਂਗੇ ਕਿ ਭਾਈ ਜਿਹਦੇ ਨਾਲ ਧੱਕਾ ਹੋਇਆ ਗਰੀਬ ਦੇ ਨਾਲ ਕਿਸੇ ਨਾਲ, ਤੇ ਖੜਨ ਦਾ ਫਰਜ਼ ਬਣਦਾ। ਤੇ ਸਾਰੇ ਪੰਜਾਬ ਦੇ ਨਿਹੰਗ ਸਿੰਘਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਪਿੰਡ ਦੇ ਵਿੱਚ ਇਹੋ ਜਿਹੇ ਠੱਗ ਬੈਠੇ ਨੇ, ਉਹਨਾਂ ਨੂੰ ਜਾ ਕੇ ਜ਼ਰੂਰ ਮਿਲਣਾ ਚਾਹੀਦਾ। ਤੇ ਜੇ ਤੁਹਾਡੇ ਕੋਲ ਨਹੀਂ ਮਿਲਿਆ ਜਾਂਦਾ, ਤੁਸੀਂ ਸੰਪਰਕ ਵੀ ਕਰ ਸਕਦੇ ਹੋ, ਆਪਾਂ ਮਿਲਾਂਗੇ ਜਾ ਕੇ ਉਹਨਾਂ ਨੂੰ। ਕਿਉਂਕਿ ਠੱਗੀ ਆਪਾਂ ਖਤਮ ਕਰਨੀ ਪੰਜਾਬ ਦੀ ਧਰਤੀ ਤੋਂ। ਜਿਹੜੇ ਏਜੰਟਾਂ ਨੇ ਗੰਦ ਪਾਇਆ, ਲੋਕਾਂ ਨੂੰ ਠੱਗ ਠੱਗ ਕੇ ਇਹਨਾਂ ਆਪਣੇ ਕੋਠੀਆਂ ਵੱਡੀਆਂ, ਗੱਡੀਆਂ ਵੱਡੀਆਂ, ਤੇ ਮੁੰਡੇ ਜਾ ਕੇ ਤੁਰੇ ਫਿਰਦੇ ਵਿਚਾਰੇ ਜੰਗਲਾਂ ਦੇ ਵਿੱਚ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਮਗਰੋਂ। ਤੇ ਜਦੋਂ ਇਹਨਾਂ ਨੂੰ ਕੋਈ ਫੋਨ ਕਰਦਾ ਤੇ ਬੀਬੀ ਫੋਨ ਚੁੱਕਦੀ ਆ, ਜਦੋਂ ਦਫ਼ਤਰੇ ਜਾਓ ਤੇ ਬੀਬੀ ਬੈਠੀ ਹੁੰਦੀ ਆ ਤੇ ਆਪ ਏਜੰਟ ਜੀ ਫਿਰ ਗਾਇਬ ਹੁੰਦੇ ਆ। ਤੇ ਬੰਦਿਆਂ ਨੂੰ ਇਹਨਾਂ ਨੂੰ ਇੱਕ ਵਾਰੀ ਕਹਿ ਦਿੰਦੇ ਆ ਕਿ ਠੱਗੀਆਂ ਵਾਲਾ ਕੰਮ ਛੱਡ ਦਿਓ ਭਾਈ, ਆਪਣਾ ਸੱਚਾ ਸੁੱਚਾ ਕੰਮ ਕਰੋ। ਕੰਮ ਕਰਨ ਤੋਂ ਤੁਹਾਨੂੰ ਕੋਈ ਨਹੀਂ ਰੋਕਦਾ। ਕੰਮ ਕਰੋ ਜਿਹੜਾ ਕਰਨ ਵਾਲਾ, ਜਾਇਜ਼ ਪੈਸੇ ਲਓ ਤੇ ਬੰਦਾ ਜਿੱਥੇ ਜਾਣਾ ਚਾਹੁੰਦਾ ਉਹਨੂੰ ਠੀਕ ਜਗ੍ਹਾ ਤੇ ਪਹੁੰਚਾਓ। ਲੁੱਟ ਮਾਰ ਨਾ ਕਰੋ, ਠੱਗੀਆਂ ਨਾ ਮਾਰੋ, ਇਸੇ 'ਚ ਤੁਹਾਡਾ ਭਲਾ ਤੇ ਤੁਹਾਡੇ ਪਰਿਵਾਰ ਦਾ ਭਲਾ। ਜਦੋਂ ਕੋਈ ਫਿਰ ਤੁਹਾਡੀ ਧੌਣ ਤੇ ਗੋਡਾ ਰੱਖਦਾ ਤੇ ਤੁਹਾਨੂੰ ਬੜਾ ਵੱਟ ਚੜ੍ਹਦਾ। ਇਸ ਕਰਕੇ ਇਹਨਾਂ ਏਜੰਟਾਂ ਨੂੰ ਕਹਿਣਾ ਚਾਹੁੰਦੇ ਆ ਕਿ ਬੰਦੇ ਦੇ ਪੁੱਤ ਬਣ ਜਾਓ, ਜਿਨ੍ਹਾਂ ਜਿਨ੍ਹਾਂ ਨਾਲ ਤੁਸੀਂ ਠੱਗੀਆਂ ਕੀਤੀਆਂ, ਚਾਹੇ ਤੇ ਉਹਨਾਂ ਦੇ ਪੈਸੇ ਮੋੜ ਦਿਓ, ਨਹੀਂ ਤੇ ਫਿਰ ਪ੍ਰਸ਼ਾਸਨ ਵੀ ਨਾ ਮੰਨੂਗਾ, ਸਰਕਾਰ ਦਰਬਾਰ ਵੀ ਨਾ ਚੱਲੂ ਤੁਹਾਡੀ, ਕੋਈ ਸੁਣਨ ਵਾਲਾ ਗਰੀਬਾਂ ਦੀ ਕੋਈ ਨਾ ਸੁਣੂਗਾ, ਤੇ ਫਿਰ ਖਾਲਸਾ ਪੰਥ ਤੇ ਸੁਣੂਗਾ ਹੀ। ਫਿਰ ਖਾਲਸਾ ਪੰਥ ਸਮੇਂ-ਸਮੇਂ ਨਾਲ ਸੇਵਾ ਕਰਦਾ ਰਿਹਾ ਤੁਹਾਡੇ ਵਰਗੇ ਠੱਗਾਂ ਦੀ, ਤੇ ਠੱਗੀਆਂ ਤੋਂ ਨਾ ਬਾਜ ਆਏ ਤੇ ਫਿਰ ਤੁਹਾਡਾ ਹਸ਼ਰ ਵੀ ਸੜਕ ਤੇ ਤੁਹਾਨੂੰ ਲਾਈਵ ਕਰ ਕਰਕੇ ਤੁਹਾਡੇ ਫਿਰ ਜਲੂਸ ਕੱਢਾਂਗੇ ਚੰਗੀ ਤਰ੍ਹਾਂ, ਕਿਉਂਕਿ ਜਦੋਂ ਤੱਕ ਤੁਹਾਨੂੰ ਕੋਈ ਕਹਿੰਦਾ ਨਹੀਂ, ਫਿਰ ਤੁਸੀਂ ਓਨਾ ਚਿਰ ਮੰਨਦੇ ਨਹੀਂ। ਤੇ ਜੇ ਪਹਿਲਾਂ ਹੀ ਮੰਨਦੇ ਹੋ ਤੇ ਬਹੁਤ ਚੰਗੀ ਗੱਲ ਆ, ਨਾ ਸਾਨੂੰ ਫਿਰ ਮਜਬੂਰ ਕਰੋ ਇਸ ਗੱਲ ਕਰਨ ਤੇ। ਕਈ ਠੱਗ ਬੈਠੇ ਗੁਰਦਾਸਪੁਰ, ਅੰਮ੍ਰਿਤਸਰ, ਲੁਧਿਆਣੇ ਜਾਂ ਫਿਰੋਜ਼ਪੁਰ, ਇਹ ਏਰੀਏ ਜਿਹੜੇ ਨਾ ਇਹਨਾਂ ਨੇ ਵੰਡੇ ਆ, ਮੱਲੇ ਆ। ਸਭ ਤੋਂ ਜ਼ਿਆਦਾ ਠੱਗੀ ਜਿਹੜੀ ਵੱਜਦੀ ਆ ਨਾ, ਆ ਜਲੰਧਰ ਵੀ ਬਹੁਤ ਜ਼ਿਆਦਾ ਠੱਗ ਬੈਠੇ ਆ। ਤੇ ਇਹਨਾਂ ਤੋਂ ਬਚੋ ਭਾਊ, ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ ਨਾ, ਸਾਰੇ ਪੰਜਾਬ ਵਰਗ, ਪੰਜਾਬ ਦਾ ਸਾਰਾ ਨੌਜਵਾਨ ਵੀਰ, ਇੱਥੇ ਕੋਈ ਆਪਣਾ ਕਾਰੋਬਾਰ ਕਰੋ, ਆਪਣਾ ਕੋਈ ਕਿੱਤਾ ਕਰ ਲਓ, ਕੋਈ ਛੋਟਾ ਮੋਟਾ, ਇਹਨਾਂ ਠੱਗਾਂ ਦੇ ਧੱਕੇ ਨਾ ਚੜ੍ਹੋ। ਕਿਉਂਕਿ ਠੱਗਾਂ ਨੇ ਆਪਣੀਆਂ ਦੁਕਾਨਾਂ ਪਾਈਆਂ, ਉਹਨਾਂ ਕੋਲ ਤੁਸੀਂ ਜਾਂਦੇ ਹੋ ਜਾਂ ਇਹਨਾਂ ਨੇ ਬੀਬੀਆਂ ਰੱਖੀਆਂ, ਤੁਹਾਨੂੰ ਫੋਨ ਆਉਂਦੇ ਆ ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਦੇ ਹੋ, ਐਡਾਂ ਦਿੱਤੀਆਂ ਇਹਨਾਂ ਨੇ ਤੇ ਐਡਾਂ ਰਾਹੀਂ ਤੁਸੀਂ ਜਾ ਕੇ ਇਹਨਾਂ ਨੂੰ ਮਿਲਦੇ ਹੋ। ਇਸ ਕਰਕੇ ਭਾਊ ਜੀ, ਆਪਣਾ ਆਪ ਹੀ ਖਿਆਲ ਰੱਖਣਾ ਪੈਣਾ, ਕਿਉਂਕਿ ਪੰਜਾਬ ਦੀ ਧਰਤੀ ਹੁਣ ਵੇਖਿਆ ਜਾਵੇ ਅੱਧਾ ਕੁ ਤੇ ਭਈਆਂ ਨੇ ਛਾਉਣੀਆਂ ਬਣਾ ਲਈਆਂ ਸੜਕਾਂ ਉੱਤੇ ਪਿੰਡਾਂ ਦੇ ਵਿੱਚ। ਇਹਦੇ ਜ਼ਿੰਮੇਵਾਰ ਆਪਾਂ ਹੀ ਆ, ਇਹ ਸਾਨੂੰ ਹੀ ਮਾਰਾਂ ਪੈ ਰਹੀਆਂ। ਹੁਣ ਕਿਉਂ ਸਾਨੂੰ ਡੈੱਡ ਬੋਡੀਆਂ ਸੜਕਾਂ ਤੇ ਰੱਖ ਕੇ ਆਪਣਾ ਇਨਸਾਫ ਮੰਗਣਾ ਪੈ ਰਿਹਾ? ਕਿਉਂਕਿ ਇਹਦੇ ਕਸੂਰਵਾਰ ਅਸੀਂ ਖੁਦ ਆਪ ਆ। ਜੇ ਏਜੰਟ ਬੈਠੇ ਨੇ ਤੇ ਉਹਨਾਂ ਦੇ ਕਸੂਰਵਾਰ ਵੀ ਅਸੀਂ ਆਪ ਆ। ਭਾਈ, ਜੇ ਅਸੀਂ ਸੁਚੇਤ ਅਜੇ ਵੀ ਨਹੀਂ ਹੁੰਦੇ ਤੇ ਫਿਰ ਸਾਨੂੰ ਆਉਣ ਵਾਲੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਵੇਗਾ ਹੋਰ ਸਾਡੇ ਬੱਚਿਆਂ ਨੂੰ। ਬਚ ਜਾਓ ਇਹਨਾਂ ਦੇ ਕੋਲੋਂ, ਚੰਗੇ ਰਹੋਗੇ। ਤੇ ਗੁਰੂ ਨੇ ਜੋ ਕਿਹਾ, ਗੁਰੂ ਦਾ ਹੁਕਮ ਮੰਨੋ। ਉਹਦਾ ਤੇ ਅਸੀਂ ਗੁਰੂ ਦਾ ਤੇ ਹੁਕਮ ਮੰਨਣੋਂ ਰਹਿ ਗਏ। ਜੇ ਕੋਈ ਇਨਸਾਫ ਦੀ ਗੱਲ ਕਰਦਾ, ਜੇ ਕੋਈ ਤੁਹਾਨੂੰ ਆਵਾਜ਼ ਮਾਰਦਾ ਦਲ ਪੰਥ ਦੇ ਵਿੱਚ, ਤੇ ਤੁਸੀਂ ਉੱਥੇ ਨਹੀਂ ਪਹੁੰਚਦੇ। ਜੇ ਬੇਇਨਸਾਫੀ ਦੀ ਗੱਲ ਹੁੰਦੀ ਹੈ, ਧੱਕੇ ਦੀ ਗੱਲ ਹੁੰਦੀ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਨਸਾਫ ਲੈਣ ਦੀ ਗੱਲ, ਅਸੀਂ ਉੱਥੇ ਵੀ ਨਹੀਂ ਪਹੁੰਚੇ। ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਬਹਿਣ ਦੀ ਉਹਨਾਂ ਨੂੰ ਕੀ ਲੋੜ ਆ? ਸਾਰੀਆਂ ਉਹਨਾਂ ਦੇ ਘਰ ਸੁੱਖ ਸੁਵਿਧਾ ਬਣੀਆਂ, ਪਰ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਰਦ ਰੱਖਦਾ ਹੋਇਆ ਭਾਈ ਗੁਰਜੀਤ ਸਿੰਘ ਜੀ, ਉਹਨਾਂ ਦੀ ਮੇਰੇ ਨਾਲ ਗੱਲ ਹੋਈ ਹੈ, ਸਿਹਤ ਥੋੜ੍ਹਾ ਢਿੱਲੀ ਹੈ ਤੇ ਮਹਾਰਾਜ ਕਿਰਪਾ ਕਰਨ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜੇ ਕੋਈ ਯੋਧਾ ਉੱਠਦਾ ਪੰਜਾਬ ਦੀ ਧਰਤੀ ਤੋਂ ਤੇ ਸਾਡਾ ਫਰਜ਼ ਬਣਦਾ ਸਾਥ ਦੇਣਾ। ਇਹ ਨਹੀਂ ਕਿ ਆਪਾਂ ਮੂਲੀਆਂ ਵਾਂਗੂ ਚੱਡਿਆਂ 'ਚ ਪੂਛ ਲੈ ਕੇ ਸਾਰੇ ਬਹਿ ਜਾਓ। ਉੱਦਾਂ ਬੜੀਆਂ ਗੱਲਾਂ ਆਉਂਦੀਆਂ, ਫੋਨ ਤੇ ਕਰਦੇ ਆ, ਪਰ ਜਦੋਂ ਕੋਈ ਯੋਧਾ ਨਿੱਤਰਦਾ ਮੈਦਾਨ ਦੇ ਵਿੱਚ ਤੇ ਫਿਰ ਜਦੋਂ ਉਹਦੇ ਨਾਲ ਦੁਰਘਟਨਾ ਕੋਈ ਹੋ ਜਾਂਦੀ, ਅਸੀਂ ਛੇਤੀ ਨਾਲ ਪਿੱਛੇ ਹਟ ਜਾਂਦੇ ਆ ਕਿ ਚਲੋ ਕੋਈ ਨਹੀਂ, ਉਹਦੇ ਤੇ ਬਣੀ ਆ। ਪਰ ਜਦੋਂ ਸਾਡੇ ਤੇ ਬਣਦੀ ਹੈ, ਫਿਰ ਸਾਡੇ ਤੇ ਵੀ ਨਹੀਂ ਕਿਸੇ ਨੇ ਆਉਣਾ।
ਜਦੋਂ ਕਿਸੇ ਤੇ ਕੋਈ ਗੱਲਬਾਤ ਬਣਦੀ ਹੈ ਤੇ ਇਕੱਠੇ ਹੋਣਾ ਚਾਹੀਦਾ ਹੈ। ਪੰਥ ਦਾ ਕਾਰਜ ਹੈ, ਪੰਥ ਨੇ ਕਰਨੇ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰਿਆਂ ਦੇ ਸਾਂਝੇ ਨੇ। ਭਾਈ ਗੁਰਜੀਤ ਸਿੰਘ ਦੇ ਇਕੱਲੇ ਗੁਰੂ ਗ੍ਰੰਥ ਸਾਹਿਬ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮੁੱਚੀ ਕਾਇਨਾਤ ਦੇ ਗੁਰੂ ਨੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਦਾ ਸੰਗ੍ਰਹਿ ਬਖਸ਼ਿਸ਼ ਕੀਤਾ ਹੈ, ਗੁਰਬਾਣੀ ਦੀ ਦਾਤ ਬਖਸ਼ਿਸ਼ ਕੀਤੀ ਹੈ। ਤੇ ਆਪਾਂ ਸਾਰੇ ਮਿਲ ਕੇ ਉਹ ਵੀ ਭਾਈ ਗੁਰਜੀਤ ਸਿੰਘ ਦਾ ਮਸਲਾ ਹੱਲ ਕਰੀਏ ਤੇ ਇੱਕ ਕਾਨੂੰਨ ਬਣਾਈਏ ਜਿਹੜਾ ਕਾਨੂੰਨ ਪੰਜਾਬ ਦੀ ਧਰਤੀ ਤੇ ਲਾਗੂ ਹੋਵੇ, ਕਿ ਆਉਣ ਵਾਲੀ ਸਰਕਾਰ ਵੀ ਇਸ ਗੱਲ ਨੂੰ ਮੰਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੱਗ ਦੀ ਜੋਤ ਨੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਪਿਤਾ ਨੇ, ਸਾਡਾ ਰੱਬ ਹੈ। ਤੇ ਆਪਾਂ ਰੱਬ ਨਾਲ ਜਿਹੜਾ ਧੱਕਾ ਕਰੂਗਾ ਫਿਰ ਉਹਨੇ ਤੇ ਰਹਿਣਾ ਨਹੀਂ। ਜਿਨ੍ਹਾਂ ਰੱਬ ਨੂੰ ਤੀਰ ਚਲਾਏ ਉਹ ਜਾਂਦੇ ਨਜ਼ਰ ਨਹੀਂ ਆਏ। ਜਿੱਥੇ ਜਿੱਥੇ ਵੀ ਤੁਸੀਂ ਪੰਜਾਬ ਵੱਸਦਾ ਹੈ, ਜਿੱਥੇ ਪੰਜਾਬੀ ਵੱਸਦੇ ਹੋ, ਉੱਥੇ ਧੱਕੇ ਦੇ ਵਿਰੁੱਧ ਖਲੋਇਆ ਕਰੋ। ਇਹ ਵੀਡੀਓ ਨੂੰ ਭਾਈ ਮਨਜੀਤ ਸਿੰਘ ਜੀ ਵੇਖ ਰਹੇ ਨੇ, ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ ਸਾਡੇ ਭਰਾਵਾਂ ਨੂੰ। ਤੇ ਮੈਂ ਕਹਿੰਦਾ ਕਿ ਸਾਰੇ ਵੀਰ ਜਿੱਥੇ ਵੀ ਕਿਤੇ ਧੱਕਾ ਹੁੰਦਾ ਨਾ ਕਿਸੇ ਨਾਲ, ਇਕੱਠੇ ਹੋਇਆ ਕਰੋ। ਜ਼ਰੂਰੀ ਹੈ ਬੇਨਤੀ ਮੇਰੀ ਵੀ ਤੇ ਹੋਰ ਵੀਰ ਵੀ। ਹਾਂ, ਮੈਂ ਗੱਲ ਕਰ ਰਿਹਾ ਸੀ ਏਜੰਟਾਂ ਦੀ। ਏਜੰਟ ਜਿਹੜੇ ਜਿਹੜੇ ਜਿੱਥੇ ਜਿੱਥੇ ਬੈਠੇ ਆ ਨਾ, ਆਪਾਂ ਉੱਥੇ ਉੱਥੇ ਇਹਨਾਂ ਦੀਆਂ ਠੱਗੀਆਂ ਨੂੰ ਰੋਕਣ ਵਾਸਤੇ ਇਕੱਠੇ ਹੋਈਏ, ਕਿਉਂਕਿ ਏਜੰਟਾਂ ਨੇ ਲੁੱਟ ਮਚਾਈ ਹੈ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਲੁੱਟਮਾਰ ਹੋ ਰਹੀ ਹੈ। ਕਈਆਂ ਦੇ ਕੋਲੋਂ 20 ਲੱਖ, ਕਈਆਂ ਕੋਲੋਂ 30 ਲੱਖ, ਕਈਆਂ ਕੋਲੋਂ ਕਿੰਨੇ ਕਿੰਨੇ ਰੁਪਈਏ ਲੈ ਕੇ ਤੇ ਇਹ ਲੋਕ ਬਹਿ ਜਾਂਦੇ ਨੇ। ਕੱਲੇ ਕੱਲੇ ਦੇ ਕੋਲੋਂ 20-20 ਲੱਖ ਰੁਪਈਏ ਦੀ ਠੱਗੀ ਮਾਰੇ ਏਜੰਟਾਂ ਨੇ। ਕਈ ਵਿਚਾਰੇ ਗਰੀਬ 5-5 ਲੱਖ ਦੇ ਵਿੱਚ ਰਗੜੇ ਗਏ, ਕਈ 2 ਲੱਖ ਦੇ ਵਿੱਚ। ਆ ਮੈਨੂੰ ਸਵੇਰੇ ਫੋਨ ਆਇਆ ਕਿ 2-2.5 ਲੱਖ ਰੁਪਈਆ, ਕਹਿੰਦਾ ਮੈਂ ਦੋ ਬੱਚੀਆਂ ਸੀ ਮੇਰੀਆਂ ਤੇ ਮੈਂ ਜੋੜ ਕੇ ਰੱਖਿਆ ਤੇ ਮੈਂ ਸੋਚਿਆ ਕਿ ਚਲੋ ਮੈਂ ਬਾਹਰ ਚਲ ਜਾਊਂਗਾ, ਮੇਰਾ ਘਰ ਪਰਿਵਾਰ ਸੁਖੀ ਹੋਊਗਾ, ਪਰ ਉਹ ਏਜੰਟ ਨੇ ਫਿਰ ਵੀ ਰਗੜ ਕੇ ਰੱਖਤਾ ਗਰੀਬ ਨੂੰ। ਅਸੀਂ ਜਾਣਾ ਭਾਈ, ਜਿੱਥੇ ਜਿੱਥੇ ਕਿਤੇ ਲੋੜ ਪੈਂਦੀ ਆ ਤੇ ਜਿੱਥੇ ਦਲ ਪੰਥ ਵਸਦਾ ਹੈ ਜਾਂ ਨੌਜਵਾਨ ਸਭਾ ਵਸਦੀ ਹੈ, ਜੇ ਵਾਕਿਆ ਤੁਹਾਡੇ ਵਿੱਚ ਮਾੜਾ ਮੋਟਾ ਗੁਰੂ ਸਾਹਿਬ ਦੀ ਕਿਰਪਾ ਵਰਤਦੀ ਹੈ ਨਾ, ਤੇ ਇਕੱਠੇ ਹੋ ਭਾਊ। ਇਹ ਜ਼ਰੂਰੀ ਲੋੜ ਹੈ, ਇਹ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਸਾਰਿਆਂ ਨੇ ਪਤਾ ਨਹੀਂ ਕਈਆਂ ਦੇ ਵਿਚਾਰਿਆਂ ਦੇ ਪੈਸੇ ਫਸੇ ਆ, ਕਈਆਂ ਨੇ ਬਾਹਰ ਜਾਣਾ। ਇਸ ਕਰਕੇ ਇਹ ਲੋੜ ਹੈ, ਬਹੁਤ ਵੱਡੀ ਜ਼ਰੂਰਤ ਹੈ ਸਾਨੂੰ ਇਕੱਠੇ ਹੋਣ ਦੀ, ਤੇ ਆਪਾਂ ਇਕੱਠੇ ਹੋ ਕੇ ਹੱਲਾ ਮਾਰੀਏ ਸਾਰੇ ਇਹਨਾਂ ਏਜੰਟਾਂ ਨੂੰ ਜਿਹੜੇ ਚੰਗਾ ਕੰਮ ਕਰਦੇ ਨੇ। ਫਿਰ ਜਿਹੜੇ ਠੱਗ ਲੋਕ ਵਾ ਉਹ ਫਿਰ ਇੱਥੋਂ ਠੱਗੀ ਮਾਰ ਕੇ ਦੌੜ ਜਾਂਦੇ ਨੇ। ਜਿਵੇਂ ਆ ਭਈਆਂ ਨੇ ਕਤਲ ਕੀਤਾ, ਉਹ ਦੌੜ ਗਏ ਸਾਰੇ, ਹੁਣ ਪ੍ਰਸ਼ਾਸਨ ਵੀ ਕੋਈ ਗੱਲ ਕਰ ਰਿਹਾ। ਇਸ ਤਰ੍ਹਾਂ ਏਜੰਟ ਵੀ ਇਹ ਸਾਰੇ ਠੱਗੀ ਮਾਰਦੇ ਨੇ ਤੇ ਦੌੜ ਜਾਂਦੇ ਨੇ। ਬਾਅਦ ਵਿੱਚ ਪਰਿਵਾਰ ਦੇ ਨਾਲ ਸਾਡੇ ਪਰਿਵਾਰਾਂ ਦੇ ਨਾਲ ਇਹ ਲੋਕ ਜਿਵੇਂ ਠੱਗੀ ਮਾਰ ਕੇ ਵੀ ਫਿਰ ਆਪਣੇ ਆਪ ਨੂੰ ਉੱਚਾ ਦੱਸਦੇ ਨੇ ਵੀ ਠੱਗੀ ਮਾਰ ਕੇ ਵੀ ਪਰਿਵਾਰਾਂ ਤੱਕ ਪਹੁੰਚ ਕਰਦੇ ਆ, ਘਰ ਪਹੁੰਚਦਾ ਇਹਨਾਂ ਦੇ ਕੋਈ, ਤੇ ਇਹ ਬਾਅਦ ਵਿੱਚ ਲੁਕ ਜਾਂਦੇ ਨੇ, ਛੁਪ ਜਾਂਦੇ ਨੇ ਤੇ ਅੱਗੇ ਆਪਣੀਆਂ ਬੀਬੀਆਂ ਕਰ ਦਿੰਦੇ ਨੇ ਜਾਂ ਕੁੜੀਆਂ ਜਿਹੜੀਆਂ ਇਹਨਾਂ ਨੇ ਰੱਖੀਆਂ ਹੁੰਦੀਆਂ ਏਜੰਟਾਂ ਨੇ ਅੱਗੇ ਫੋਨ ਚੁੱਕਣ ਵਾਸਤੇ ਜਾਂ ਗੱਲ ਕਰਨ ਵਾਸਤੇ, ਉਹਨਾਂ ਨੂੰ ਅੱਗੇ ਕਰ ਦਿੰਦੇ ਆ। ਇਸ ਕਰਕੇ ਭਾਈ ਸਾਡੀ ਤੇ ਬੇਨਤੀ ਹੈ ਸਾਰਿਆਂ ਨੂੰ ਕਿ ਇਹਨਾਂ ਠੱਗਾਂ ਨੂੰ ਇੱਥੋਂ ਭਜਾਈਏ ਤੇ ਭਈਆਂ ਨੂੰ ਵੀ ਇੱਥੋਂ ਭਜਾਈਏ, ਕਿਉਂਕਿ ਭਈਏ ਵੀ ਬੜੇ ਅੱਜ ਕੱਲ੍ਹ ਵੇਖਿਆ ਜਾਵੇ ਸਰਦਾਰਾਂ ਦੀਆਂ ਪੱਗਾਂ ਲਾਹ ਰਹੇ ਆ, ਸਰਦਾਰਾਂ ਨਾਲ ਕਿਰਚਾਂ, ਕਿਰਪਾਨਾਂ, ਦਾਤਰ। ਉਹਨਾਂ ਨੂੰ ਪਤਾ ਲੱਗ ਗਿਆ ਅਸਲ ਦੇ ਵਿੱਚ ਕਿ ਪੰਜਾਬ ਦੇ ਵਿੱਚ ਅਸੀਂ ਰਹਿਣਾ ਕਿੱਦਾਂ। ਪੰਜਾਬੀਆਂ ਵਾਲਾ ਪਹਿਰਾਵਾ ਹੋ ਗਿਆ ਤੇ ਪੰਜਾਬੀਆਂ ਨੇ ਵੋਟਾਂ ਬਣਾ ਦਿੱਤੀਆਂ, ਪਿੰਡ ਪਿੰਡ ਦੇ ਵਿੱਚ ਵੋਟਾਂ ਬਣ ਗਈਆਂ ਤੇ ਅਸੀਂ ਕਦੋਂ ਜਾਗਣਾ? ਗੁੱਜਰ ਆ ਗਏ, ਭਈਏ ਆ ਗਏ, ਏਜੰਟ ਠੱਗ ਆ ਗਏ, ਹੋਰ ਪਾਣੀ ਤੇ ਖਤਰਾ, ਪੰਜਾਬੀ ਬੋਲਣ ਤੇ ਮਨਾਹੀ, ਸਕੂਲਾਂ ਦੇ ਵਿੱਚ ਪ੍ਰਿੰਸੀਪਲ ਜਿਹੜੇ ਕਹਿ ਲਓ ਕਿ ਅੱਜ ਕੱਲ੍ਹ ਪੰਜਾਬੀ ਬੋਲਣ ਤੇ ਵੀ ਮਨ੍ਹਾ, ਫਿਰ ਕੜਾ ਨਹੀਂ ਪਾਉਣ ਦਿੱਤਾ ਜਾ ਰਿਹਾ, ਦਸਤਾਰ ਨਹੀਂ ਬੰਨ੍ਹਣ ਦਿੱਤੀ ਜਾ ਰਹੀ। ਆ ਇੱਕ ਸਕੂਲ ਦੇ ਵਿੱਚ ਸਾਨੂੰ ਜਾਣ ਦਾ ਸਮਾਂ ਮਿਲਿਆ, ਉੱਥੇ ਬੱਚੇ ਨੂੰ ਦਸਤਾਰ ਨਹੀਂ ਬੰਨ੍ਹਣ ਦਿੱਤੀ ਗਈ। ਅਸੀਂ ਗਏ, ਫਿਰ ਉੱਥੇ ਜਾ ਕੇ ਦੱਸਿਆ ਉਹਨਾਂ ਨੂੰ ਵੀ ਇਹ ਸਾਡਾ ਪੰਜਾਬ ਹੈ ਭਾਈ, ਇੱਥੋਂ ਆਪਣੇ ਤੁਹਾਡੀਆਂ ਜਿਹੜੀਆਂ ਇੱਥੇ ਰੱਖਦੇ ਹੋ ਨਾ ਤੁਸੀਂ ਗੱਲਾਂ, ਇਹ ਤੁਹਾਡੀਆਂ ਨਹੀਂ ਚੱਲਣੀਆਂ। ਇਸ ਤਰ੍ਹਾਂ ਜਿਹੜੇ ਜਿਹੜੇ ਸਕੂਲ ਦੇ ਵਿੱਚ, ਜਿਹੜੇ ਜਿਹੜੇ ਪਿੰਡ ਦੇ ਵਿੱਚ ਤੁਹਾਡੇ ਨਾਲ ਇਦਾਂ ਕੁਝ ਹੋ ਰਿਹਾ, ਉਹ ਜ਼ਰੂਰ ਤੁਸੀਂ ਆਪਣੀ ਗੱਲ ਜਿਹੜੀ ਆ ਨਾ ਉੱਥੇ ਸਕੂਲ ਵਿੱਚ ਵੀ ਰੱਖੋ, ਕਿਉਂਕਿ ਧੱਕਾ ਨਾ ਕਰਨਾ ਤੇ ਨਾ ਜਰਨਾ, ਇਹ ਖਾਲਸੇ ਦਾ ਨੇਮ ਹੈ, ਖਾਲਸੇ ਦੀ ਪੁਰਾਤਨ ਰਵਾਇਤ ਹੈ ਤੇ ਖਾਲਸਾ ਅਸੂਲਾਂ ਤੇ ਕਾਇਮ ਰਹੇਗਾ ਤੇ ਖਾਲਸੇ ਨੇ ਇਹ ਕਾਰਜ ਕਰਨੇ ਨੇ, ਦੂਜਿਆਂ ਦੇ ਵੱਸ ਦੀ ਗੱਲ ਨਹੀਂ। ਨਾ ਤੇ ਕਿਸੇ ਪ੍ਰਸ਼ਾਸਨ ਨੇ ਤੁਹਾਡੀ ਗੱਲ ਸੁਣਨੀ ਹੈ, ਨਾ ਪ੍ਰਸ਼ਾਸਨ ਹੀ ਬਾਅਦ ਵਿੱਚ ਜਦੋਂ ਜਾਓ ਉੱਥੇ ਰਿਪੋਰਟ ਦਿਓ, ਬਾਅਦ ਰਿਪੋਰਟਾਂ ਉੱਥੇ ਪਈਆਂ ਰਹਿੰਦੀਆਂ। ਏਜੰਟਾਂ ਰਲੇ ਆ ਨਾਲ, ਜਲ ਪਾਣੀ ਮਿਲਦਾ, ਛਕਣ ਛਕਾਉਣ ਨੂੰ ਖੁੱਲ੍ਹਾ ਉਹਨਾਂ ਨੂੰ, ਉਹ ਆਪਣਾ ਆਨੰਦ ਕਰਦੇ ਆ। ਇਸ ਕਰਕੇ ਭਾਈ ਜਿੱਥੇ ਇੱਥੇ ਚੰਗੀ ਜਾਗਦੀ ਜ਼ਮੀਰ ਵਾਲੇ ਤੁਸੀਂ ਬੈਠੇ ਹੋ ਨਾ, ਤੇ ਆਪਾਂ ਸਾਰੇ ਰਲ ਕੇ ਇਹ ਕਾਰਜ ਨੂੰ ਕਰਿਆ ਕਰੀਏ ਤੇ ਆਪਾਂ ਇਹਨੂੰ ਇੱਕ ਆਪਣਾ ਕੰਮ ਸਮਝ ਕੇ, ਧਰਮ ਦਾ ਕਾਰਜ ਸਮਝ ਕੇ ਕਿਸੇ ਨਾਲ ਠੱਗੀ ਜਿਹੜੀ ਹੋ ਰਹੀ ਹੈ ਨਾ, ਉਹ ਰੋਕਣ ਦਾ ਯਤਨ ਕਰੀਏ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ ਸਾਰੇ ਪੰਥ ਨੂੰ, ਸਾਰੇ ਗ੍ਰੰਥ ਨੂੰ, ਸਾਰੀ ਗੁਰੂ ਖਾਲਸਾ ਸੰਗਤ ਨੂੰ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।